ਵਿਦੇਸ਼ ਜਾਣ ਲਈ ਕਿਵੇਂ ਲੋਕ ਕਰਦੇ ਨੇ ਹੇਰਾਫੇਰੀ। ਕੈਨੇਡਾ ਜਾਣ ਪਿੱਛੇ ਚੌਵੀ ਸਾਲਾਂ ਦਾ ਮੁੰਡਾ ਬਣਿਆ ਫਿਰਦਾ ਸੀ ਸਤਾਹਠ ਸਾਲ ਦਾ ਬਜ਼ੁਰਗ। ਵੇਖੋ ਵਿਦੇਸ਼ ਜਾਣ ਲਈ ਕਿਵੇਂ ਜਾਅਲੀ ਪਾਸਪੋਰਟ, ਜਾਅਲੀ ਵੀਜ਼ਾ ਤੇ ਜਾਅਲੀ ਉਮਰ ਲਿਖਾਈ ਫਿਰਦਾ ਸੀ ਨੌਜਵਾਨ। ਫਿਰ ਕੀ ਸੀ, ਚੜ੍ਹ ਗਿਆ ਸੀ I S F ਦੇ ਅੜਿੱਕੇ। ਇਸ ਨੌਜਵਾਨ ਦੀ ਜਿਹੜੀ ਉਮਰ ਹੈ ਚੌਵੀ ਸਾਲ ਦੱਸੀ ਜਾ ਰਹੀ ਹੈ। ਸੀ I S F ਵੱਲੋਂ ਦਿੱਲੀ ਦੇ ਇੰਦਰਾ ਗਾਂਧੀ ਏਅਰਪੋਰਟ ਤੋਂ ਇਸ ਨੌਜਵਾਨ ਨੂੰ ਜਿਹੜਾ ਹੈ ਕਾਬੂ ਕੀਤਾ ਗਿਆ। ਵਿਦੇਸ਼ ਜਾਣ ਲਈ ਕਿਵੇਂ ਲੋਕ ਕਰਦੇ ਨੇ ਹੇਰਾਫੇਰੀ। ਕੈਨੇਡਾ ਜਾਣ ਪਿੱਛੇ ਚੌਵੀ ਸਾਲਾਂ ਦਾ ਮੁੰਡਾ ਬਣਿਆ ਫਿਰਦਾ ਸੀ ਸਤਾਹਠ ਸਾਲ ਦਾ ਬਜ਼ੁਰਗ। ਵੇਖੋ ਵਿਦੇਸ਼ ਜਾਣ ਲਈ ਕਿਵੇਂ ਜਾਅਲੀ ਪਾਸਪੋਰਟ, ਜਾਅਲੀ ਵੀਜ਼ਾ ਤੇ ਜਾਅਲੀ ਉਮਰ ਲਿਖਾਈ ਫਿਰਦਾ ਸੀ ਨੌਜਵਾਨ। ਫਿਰ ਕੀ ਸੀ, ਚੜ੍ਹ ਗਿਆ ਸੀ I S F ਦੇ ਅੜਿੱਕੇ। ਇਸ ਨੌਜਵਾਨ ਦੀ ਜਿਹੜੀ ਉਮਰ ਹੈ ਚੌਵੀ ਸਾਲ ਦੱਸੀ ਜਾ ਰਹੀ ਹੈ। ਸੀ I S F ਵੱਲੋਂ ਦਿੱਲੀ ਦੇ ਇੰਦਰਾ ਗਾਂਧੀ ਏਅਰਪੋਰਟ ਤੋਂ ਇਸ ਨੌਜਵਾਨ ਨੂੰ ਜਿਹੜਾ ਹੈ ਕਾਬੂ ਕੀਤਾ ਗਿਆ। ਵਿਦੇਸ਼ ਜਾਣ ਲਈ ਕਿਵੇਂ ਲੋਕ ਕਰਦੇ ਨੇ ਹੇਰਾਫੇਰੀ। ਕੈਨੇਡਾ ਜਾਣ ਪਿੱਛੇ ਚੌਵੀ ਸਾਲਾਂ ਦਾ ਮੁੰਡਾ ਬਣਿਆ ਫਿਰਦਾ ਸੀ ਸਤਾਹਠ ਸਾਲ ਦਾ ਬਜ਼ੁਰਗ। ਵੇਖੋ ਵਿਦੇਸ਼ ਜਾਣ ਲਈ ਕਿਵੇਂ ਜਾਅਲੀ ਪਾਸਪੋਰਟ, ਜਾਅਲੀ ਵੀਜ਼ਾ ਤੇ ਜਾਅਲੀ ਉਮਰ ਲਿਖਾਈ ਫਿਰਦਾ ਸੀ ਨੌਜਵਾਨ। ਫਿਰ ਕੀ ਸੀ, ਚੜ੍ਹ ਗਿਆ ਸੀ I S F ਦੇ ਅੜਿੱਕੇ। ਇਸ ਨੌਜਵਾਨ ਦੀ ਜਿਹੜੀ ਉਮਰ ਹੈ ਚੌਵੀ ਸਾਲ ਦੱਸੀ ਜਾ ਰਹੀ ਹੈ। ਸੀ I S F ਵੱਲੋਂ ਦਿੱਲੀ ਦੇ ਇੰਦਰਾ ਗਾਂਧੀ ਏਅਰਪੋਰਟ ਤੋਂ ਇਸ ਨੌਜਵਾਨ ਨੂੰ ਜਿਹੜਾ ਹੈ ਕਾਬੂ ਕੀਤਾ ਗਿਆ। ਵਿਦੇਸ਼ ਜਾਣ ਲਈ ਕਿਵੇਂ ਲੋਕ ਕਰਦੇ ਨੇ ਹੇਰਾਫੇਰੀ। ਕੈਨੇਡਾ ਜਾਣ ਪਿੱਛੇ ਚੌਵੀ ਸਾਲਾਂ ਦਾ ਮੁੰਡਾ ਬਣਿਆ ਫਿਰਦਾ ਸੀ ਸਤਾਹਠ ਸਾਲ ਦਾ ਬਜ਼ੁਰਗ। ਵੇਖੋ ਵਿਦੇਸ਼ ਜਾਣ ਲਈ ਕਿਵੇਂ ਜਾਅਲੀ ਪਾਸਪੋਰਟ, ਜਾਅਲੀ ਵੀਜ਼ਾ ਤੇ ਜਾਅਲੀ ਉਮਰ ਲਿਖਾਈ ਫਿਰਦਾ ਸੀ ਨੌਜਵਾਨ। ਫਿਰ ਕੀ ਸੀ, ਚੜ੍ਹ ਗਿਆ ਸੀ I S F ਦੇ ਅੜਿੱਕੇ। ਇਸ ਨੌਜਵਾਨ ਦੀ ਜਿਹੜੀ ਉਮਰ ਹੈ ਚੌਵੀ ਸਾਲ ਦੱਸੀ ਜਾ ਰਹੀ ਹੈ। ਸੀ I S F ਵੱਲੋਂ ਦਿੱਲੀ ਦੇ ਇੰਦਰਾ ਗਾਂਧੀ ਏਅਰਪੋਰਟ ਤੋਂ ਇਸ ਨੌਜਵਾਨ ਨੂੰ ਜਿਹੜਾ ਹੈ ਕਾਬੂ ਕੀਤਾ ਗਿਆ। ਵਿਦੇਸ਼ ਜਾਣ ਲਈ ਕਿਵੇਂ ਲੋਕ ਕਰਦੇ ਨੇ ਹੇਰਾਫੇਰੀ। ਕੈਨੇਡਾ ਜਾਣ ਪਿੱਛੇ ਚੌਵੀ ਸਾਲਾਂ ਦਾ ਮੁੰਡਾ ਬਣਿਆ ਫਿਰਦਾ ਸੀ ਸਤਾਹਠ ਸਾਲ ਦਾ ਬਜ਼ੁਰਗ। ਵੇਖੋ ਵਿਦੇਸ਼ ਜਾਣ ਲਈ ਕਿਵੇਂ ਜਾਅਲੀ ਪਾਸਪੋਰਟ, ਜਾਅਲੀ ਵੀਜ਼ਾ ਤੇ ਜਾਅਲੀ ਉਮਰ ਲਿਖਾਈ ਫਿਰਦਾ ਸੀ ਨੌਜਵਾਨ। ਫਿਰ ਕੀ ਸੀ, ਚੜ੍ਹ ਗਿਆ ਸੀ I S F ਦੇ ਅੜਿੱਕੇ। ਇਸ ਨੌਜਵਾਨ ਦੀ ਜਿਹੜੀ ਉਮਰ ਹੈ ਚੌਵੀ ਸਾਲ ਦੱਸੀ ਜਾ ਰਹੀ ਹੈ। ਸੀ I S F ਵੱਲੋਂ ਦਿੱਲੀ ਦੇ ਇੰਦਰਾ ਗਾਂਧੀ ਏਅਰਪੋਰਟ ਤੋਂ ਇਸ ਨੌਜਵਾਨ ਨੂੰ ਜਿਹੜਾ ਹੈ ਕਾਬੂ ਕੀਤਾ ਗਿਆ। ਵਿਦੇਸ਼ ਜਾਣ ਲਈ ਕਿਵੇਂ ਲੋਕ ਕਰਦੇ ਨੇ ਹੇਰਾਫੇਰੀ। ਕੈਨੇਡਾ ਜਾਣ ਪਿੱਛੇ ਚੌਵੀ ਸਾਲਾਂ ਦਾ ਮੁੰਡਾ ਬਣਿਆ ਫਿਰਦਾ ਸੀ ਸਤਾਹਠ ਸਾਲ ਦਾ ਬਜ਼ੁਰਗ। ਵੇਖੋ ਵਿਦੇਸ਼ ਜਾਣ ਲਈ ਕਿਵੇਂ ਜਾਅਲੀ ਪਾਸਪੋਰਟ, ਜਾਅਲੀ ਵੀਜ਼ਾ ਤੇ ਜਾਅਲੀ ਉਮਰ ਲਿਖਾਈ ਫਿਰਦਾ ਸੀ ਨੌਜਵਾਨ। ਫਿਰ ਕੀ ਸੀ, ਚੜ੍ਹ ਗਿਆ ਸੀ I S F ਦੇ ਅੜਿੱਕੇ। ਇਸ ਨੌਜਵਾਨ ਦੀ ਜਿਹੜੀ ਉਮਰ ਹੈ ਚੌਵੀ ਸਾਲ ਦੱਸੀ ਜਾ ਰਹੀ ਹੈ। ਸੀ I S F ਵੱਲੋਂ ਦਿੱਲੀ ਦੇ ਇੰਦਰਾ ਗਾਂਧੀ ਏਅਰਪੋਰਟ ਤੋਂ ਇਸ ਨੌਜਵਾਨ ਨੂੰ ਜਿਹੜਾ ਹੈ ਕਾਬੂ ਕੀਤਾ ਗਿਆ।
ਵਿਦੇਸ਼ ਜਾਣ ਲਈ ਕਿਵੇਂ ਲੋਕ ਕਰਦੇ ਨੇ ਹੇਰਾਫੇਰੀ। ਕੈਨੇਡਾ ਜਾਣ ਪਿੱਛੇ ਚੌਵੀ ਸਾਲਾਂ ਦਾ ਮੁੰਡਾ ਬਣਿਆ ਫਿਰਦਾ ਸੀ ਸਤਾਹਠ ਸਾਲ ਦਾ ਬਜ਼ੁਰਗ। ਵੇਖੋ ਵਿਦੇਸ਼ ਜਾਣ ਲਈ ਕਿਵੇਂ ਜਾਅਲੀ ਪਾਸਪੋਰਟ, ਜਾਅਲੀ ਵੀਜ਼ਾ ਤੇ ਜਾਅਲੀ ਉਮਰ ਲਿਖਾਈ ਫਿਰਦਾ ਸੀ ਨੌਜਵਾਨ। ਫਿਰ ਕੀ ਸੀ, ਚੜ੍ਹ ਗਿਆ C I S F ਦੇ ਅੜਿੱਕੇ। ਇਸ ਨੌਜਵਾਨ ਦੀ ਜਿਹੜੀ ਉਮਰ ਹੈ ਚੌਵੀ ਸਾਲ ਦੱਸੀ ਜਾ ਰਹੀ ਹੈ। C I S F ਵੱਲੋਂ ਦਿੱਲੀ ਦੇ ਇੰਦਰਾ ਗਾਂਧੀ ਏਅਰਪੋਰਟ ਤੋਂ ਇਸ ਨੌਜਵਾਨ ਨੂੰ ਜਿਹੜਾ ਹੈ ਕਾਬੂ ਕੀਤਾ ਗਿਆ। ਵਿਦੇਸ਼ ਜਾਣ ਲਈ ਕਿਵੇਂ ਲੋਕ ਕਰਦੇ ਨੇ ਹੇਰਾਫੇਰੀ। ਕੈਨੇਡਾ ਜਾਣ ਪਿੱਛੇ ਚੌਵੀ ਸਾਲਾਂ ਦਾ ਮੁੰਡਾ ਬਣਿਆ ਫਿਰਦਾ ਸੀ ਸਤਾਹਠ ਸਾਲ ਦਾ ਬਜ਼ੁਰਗ। ਵੇਖੋ ਵਿਦੇਸ਼ ਜਾਣ ਲਈ ਕਿਵੇਂ ਜਾਅਲੀ ਪਾਸਪੋਰਟ, ਜਾਅਲੀ ਵੀਜ਼ਾ ਤੇ ਜਾਅਲੀ ਉਮਰ ਲਿਖਾਈ ਫਿਰਦਾ ਸੀ ਨੌਜਵਾਨ। ਫਿਰ ਕੀ ਸੀ, ਚੜ੍ਹ ਗਿਆ C I S F ਦੇ ਅੜਿੱਕੇ। ਇਸ ਨੌਜਵਾਨ ਦੀ ਜਿਹੜੀ ਉਮਰ ਹੈ ਚੌਵੀ ਸਾਲ ਦੱਸੀ ਜਾ ਰਹੀ ਹੈ। C I S F ਵੱਲੋਂ ਦਿੱਲੀ ਦੇ ਇੰਦਰਾ ਗਾਂਧੀ ਏਅਰਪੋਰਟ ਤੋਂ ਇਸ ਨੌਜਵਾਨ ਨੂੰ ਜਿਹੜਾ ਹੈ ਕਾਬੂ ਕੀਤਾ ਗਿਆ।